ਕੀ ਨਾਮ ਲੈ ਕੀ ਕਹਿਣਾ ਜਾਊਗਾ ਘਟ ਮਾਰੀ ਕੁਮਾਰ ਦੀ ਹਾਂਜੀ ਪਿੰਡ ਘਾਟ ਚੂਰ ਹਾਂਜੀ ਮੇਰੇ ਤੇਰਾ ਵਿਆਹ ਹੋਇਆ ਤੇ ਮੈਂ ਪਹਿਲੀ ਵਾਰੀ ਮੈਂ ਆਪੇ ਮੈਂ ਚੋਗ ਚਾਹੋਗਾ ਚੋਗ ਪਰਨਾ ਪੂਰਾ ਵਿਆਹ ਜਦੋਂ ਤੇ ਤੁਹਾਡੇ ਪਰ ਆਪੇ ਬੇਟੇ ਦਾ ਕੀ ਨਾਮ ਆ ਹਾਂਜੀ ਬੇਟੇ ਦਾ ਕੀ ਨਾਮ ਆ ਬੇਟੇ ਦਾ ਕੀ ਨਾਮ ਪੈਂਗਾ ਹਾਂਜੀ ਹਾਂਜੀ ਬੱਲੇ ਬੱਲੇ Thank <laughs> you. ਉੱਠਾ ਦੇ ਬਲਾ ਦੇਂਗਾ ਜੀ ਤੇ ਇਹ ਮੇਰਾ ਸਾਡ ਜੁਰਾ ਜੀ ਬਹੁਤ ਬਹੁਤ ਵਧੀਆ ਮੈਨੂੰ ਅੱਜ ਖੁਸ਼ੀ ਹੈ ਮੈਂ ਆਪਣੀ ਬਰਾਤ ਉੱਠਾ ਦੇ ਲੈ ਗਿਆ ਪਹਿਲਾਂ ਗੱਡੀਆਂ ਚੱਲਦੀਆਂ ਆ ਪਹਿਲਾਂ ਰਵਾਜ ਹੀ ਪਹਿਲਾਂ ਚੱਲ ਰਿਹਾ ਜੀ ਮਹਾਰਾਜ ਮਹਾਰਾਜ ਜੀ ਹਾਂ ਠੀਕ ਹੈ ਜੀ ਉਹਦੇ ਨੇ ਆ ਜੀ ਪਹਿਲਾਂ ਗੱਡੀਆਂ ਚੱਲਦੀਆਂ ਹੋਣ ਜੀ ਹੁਣ ਆਪਾਂ ਫੇਰ ਆਪਣਾ ਪੁਰਾਣਾ ਰਵਾਜ ਨੂੰ ਦੇਖਾਂ ਸੀਆਂ ਜਿਹੜੀਆਂ ਨਹੀਂ ਸੀਆਂ ਜਿਦੋਂ ਜਿਵੇਂ ਦਾ ਮਹਿਸੂਸ ਹੋ ਰਿਹਾ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਆਜੇ ਰਾਜੇ ਮਹਾਰਾਜ ਰੇ ਸੀਗੀ ਬੜੀ ਪੁਰਾਣੀ ਰੀ ਸੀ ਇਹ ਰਾਜੇ ਮਹਾਰਾਜ ਚੱਲਦੀ ਆ ਰਹੀ ਆ ਇਹ ਹੁਣ ਤੱਕ ਉਹੀ ਚੱਲਦਾ ਹੋਣੀ ਦੁਬਾਰਾ ਫੇਰ ਇਹੀ ਸ਼ੁਰੂ ਹੋਈ ਹੈ ਜੀ ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਪਰ ਅੱਜ ਫੇਰ ਦੇਖੇ ਲੇਕਿਨ ਇਹ ਆਡੀ ਆਪਣੀ ਰੀ ਸੀ ਬਿਲਕੁਲ ਜੀ ਰੀ ਸੀ ਇਸ ਚੀਜ਼ ਦੀ ਤੇ ਇਹ ਰੀ ਪੂਰੀ ਕੀਤੀ ਹੈ ਜੀ ਪਰ ਲਾ ਕੀ ਲੱਗਦਾ ਸੁਖਨਾਮ ਹਾਂਜੀ ਮੇਰਾ ਇਹ ਆਪਣੇ ਨਹੀਂ ਵੀ ਮੇਰਾ ਸਾਜ ਦਾ ਬਿੜਾਈ ਮੇਰਾ ਨਾਮ ਸੁਖਨਾਮ ਜੀ ਪਿੰਨ ਮੇਰਾ ਸਾੜ ਜੁੜਿਆ ਜੀ ਹਾਂਜੀ ਆਪਾਂ ਜੱਦੀ ਪਰਿਵਾਰ ਕੋ ਪਹਿਲਾਂ ਲਵਾਈਆ ਜਾਦੇ ਉਠਾ ਲਿਆਉਂਦੇ ਨੇ ਜੀ ਤੇ ਉਹ ਗੱਡੀਆਂ ਚੱਲ ਪਿਆ ਜੀ ਉਹਨਾਂ ਨੂੰ ਸ਼ੌਂਕ ਵੇਖ ਜਾਂਦੇ ਆ ਆਂਦੀਆ ਉੱਠਾ ਦੇ ਆਉਣ ਲੱਗੇ ਆਪਾਂ ਅੱਜ ਕਿਵੇਂ ਦਾ ਮੂਡ ਪੂਰਾ ਕਰਦੇ ਆ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਬਲੱਖਣ ਵਧੀਆ ਹੋ ਰਿਹਾ ਜੀ ਹਾਂਜੀ ਹਾਂਜੀ ਅੱਜ ਨਾਲੇ ਪਿੰਡ ਸ਼ੀਲਾ ਸ਼ੀਲਾ ਕਰਨ ਸਿੰਘ ਸ਼ੀਖਾ ਆਏ ਆ ਜੀ ਅੱਛਾ ਆ ਜੀ ਮੇਰਾ ਨਾਮ ਹੈਪੀ ਪੱਤੂ ਹੈ ਜੀ। ਹਾਂਜੀ ਇਹ ਮੇਰੇ ਚਾਚੇ ਦਾ ਬੇਟਾ ਹੈ ਜੀ। ਹਾਂਜੀ ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ ਮਤ ਸਾਡਾ ਸਭਿਆਚਾਰਕੀ ਕਿ ਇਦਾਂ ਹੀ ਆਉਣਾ ਹੀ ਆਉਣਾ ਜੀ। ਤੇ ਬੜੀ ਖੁਸ਼ੀ ਹੋਈ ਆ ਜੀ ਜੇ ਆਪਣਾ ਅਸੀਂ ਪੁਰਾਣਾ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ ਇਹ ਸਾਡਾ ਮਹਾਰਾਜਾਂ ਤੁਸਾਂ ਦੀ ਗੱਲ ਨਹੀਂ ਨਹੀਂ ਰਾਜੇ ਮਾਰਾ